ਦੀਸ਼ਾ ਤੇਰੀ ਸੋਚ
ਕੀ ਕਹੋਗੇ?
ਜਗਦੀਸ਼ ਲਾਲ ਦੀਸ਼ਾ, ਜਗਦੀਸ਼ ਲਾਲ ਦੀਸ਼ਾ।
ਮੈਨੂੰ ਕਿਸੇ ਦਾ ਕੋਈ ਦਬਾਅ ਨਹੀਂ, ਮੇਰੀ ਆਪਣੀ ਇੱਛਾ ਆ। ਮੈਂ ਇਹ ਦੇਖਣਾ ਕੌਣ ਕੀ ਕਰ ਸਕਦਾ, ਕੌਣ ਕੀ ਨਹੀਂ ਕਰ ਸਕਦਾ। ਮੈਂ ਜਿਹੜਾ ਵਾਰਡ ਨੰਬਰ ਛੇ ਦੇ ਜਿਹੜੇ ਵੋਟਰ ਆ, ਮੇਰੇ ਬਾਕੀ ਦੇ ਸਪੋਰਟਰ ਹੈਗੇ ਆ, ਉਹਨਾਂ ਨਾਲ ਵਾਅਦਾ ਕਰਕੇ ਆਇਆ ਸੀਗਾ ਵੀ ਮੈਂ ਜਿਹੜਾ ਵਾਰਡ ਹੈਗਾ ਆਪਣਾ, ਇਹਨੂੰ ਵਧੀਆ ਬਣਾਉਣਾ। ਵਧੀਆ ਵਾਰਡ ਇਹ ਤਦ ਹੀ ਬਣ ਸਕਦਾ ਸੀਗਾ ਜੇ ਉੱਪਰ ਸਰਕਾਰ ਹੋਵੇ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਵੀ ਤੇਰਾ ਕੋਈ ਕੰਮ ਨਹੀਂ ਰੁਕੂਗਾ, ਤੈਨੂੰ ਗਰੰਟਾਂ ਵੀ ਦੇਵਾਂਗੇ, ਤੈਨੂੰ ਸਾਰਾ ਕੁਛ ਹੀ ਦੇਵਾਂਗੇ। Aam Aadmi Party ਮੈਨੂੰ ਮਦਦ ਕਰੂਗੀ ਵਾਰਡ ਦੇ ਵਧੀਆ ਬਣਾਉਣ ਲਈ। ਮੈਂ ਇਹਨਾਂ ਦੇ ਨਾਲ ਸਦਾ ਹੀ ਖੜਾ ਆ।
ਹੁਣ Aam Aadmi Party ਦੀ ਸਰਕਾਰ ਆ, ਉਹ ਚਾਹੁੰਦੇ ਆ ਵੀ ਸਭ ਮੇਰੇ ਵਾਰਡ ਦੇ ਵਿੱਚ ਮੈਨੂੰ ਜਿਹੜੇ ਲੋਕਾਂ ਨੇ ਆਸ਼ੀਰਵਾਦ ਦੇ ਕੇ ਜਿਤਾਇਆ ਵਾ, ਅੱਜ ਅਗਰ ਇਸ ਵਾਰਡ ਦੇ ਉੱਤੇ ਪੈਸੇ ਲੱਗੂਗੇ, ਲੋਕਾਂ ਦਾ ਵਿਕਾਸ ਹੋਊਗਾ, ਤਾਂ ਉਸ ਗੱਲ ਦੇ ਨਾਲ ਉਹ ਸਹਿਮਤ ਆ, ਫਿਰ ਕਿਸੇ ਨੂੰ ਕੀ ਤਕਲੀਫ ਆ?
ਟਿਕਟ ਤਾਂ Congress ਨੇ ਦਿੱਤੀ ਹੈ, ਝਾੜੂ ਨੇ ਥੋੜੀ ਦਿੱਤੀ ਸੀ।
ਦੇਖੋ, ਉਹਨਾਂ ਦਾ ਆਪਣਾ ਫੈਸਲਾ, ਲੋਕਤੰਤਰ ਆ, ਤਾਂ ਹੀ ਤਾਂ ਲੋਕਤੰਤਰ ਨੂੰ ਮਜ਼ਬੂਤੀ ਕਾਹਦੇ ਲਈ ਕਹਿੰਦੇ ਆ, ਹਰ ਬੰਦੇ ਦਾ ਆਪਣਾ ਫੈਸਲਾ ਲੈਣ ਦਾ ਹੱਕ। ਜੇ ਕੋਈ ਉਹਨਾਂ ਦੇ ਵਿੱਚ ਕਾਨੂੰਨੀ ਗੱਲ ਦੀ ਅੜਚਨ ਆਉਂਦੀ ਆ, ਫਿਰ ਉਹਦੇ ਜਵਾਬ ਦਈਆਂ। ਇਹ Aam Aadmi Party ਆ, ਇਹ ਨੀਅਤ ਤੇ ਨੀਤੀ ਨਾਲ ਕੰਮ ਕਰਦੀ ਆ। Congress ਦੇ ਸੰਜੇ ਤਲਵਾਰ ਦੇ ਬੰਦੇ ਜੇ ਕਹੀ ਜਾਣ ਵੀ ਅਸੀਂ ਰੋਸ ਕਰਦੇ ਆ, ਉਹ Congress ਕਾਹਦਾ ਰੋਸ ਕਰਦੀ ਆ? ਉਹਨਾਂ ਪਹਿਲਾਂ ਹੀ ਇਸ ਵਾਰਡ ਦਾ ਵਿਕਾਸ ਕਰਾ ਲੈਂਦੇ।
ਜਗਦੀਸ਼ ਲਾਲ ਦੀਸ਼ਾ ਜੀ ਉਹ ਸ਼ਖਸ ਨੇ, ਉਹ ਸੰਸਥਾ ਨੇ, ਇਹ ਸਮਾਜ ਸੇਵੀ ਦੇ ਨਾਂ ਤੇ ਜਾਣੇ ਜਾਂਦੇ ਸੀ। ਅੱਜ ਇਹ ਕੌਂਸਲਰ ਜ਼ਰੂਰ ਬਣੇ ਨੇ, ਪਰ ਕੌਂਸਲਰ ਤੋਂ ਹੀ ਵੱਧ ਕੰਮ ਇਹ ਪਹਿਲਾਂ ਹੀ ਆਲਰੇਡੀ ਚੁੱਕ ਕਰ ਚੁੱਕੇ ਨੇ। ਜਦੋਂ ਆਪਾਂ ਕੋਈ ਵਧੀਆ ਕੰਮ ਕਰਨ ਲੱਗਦੇ ਆ, ਕੋਈ ਅੱਛੇ ਵੱਲ ਤੁਰਦੇ ਆ, ਕੋਈ ਤਰੱਕੀ ਵੱਲ ਤੁਰਦੇ ਆ, ਅੜਿੱਕੇ ਜ਼ਰੂਰ ਲੱਗਦੇ ਨੇ। ਉਹ ਅੜਿੱਕਾ ਸੀ, ਇੱਕ ਅੜਿੱਕਾ ਆਇਆ ਸੀਗਾ, ਅੜਿੱਕਾ ਇਹਨਾਂ ਨੇ ਪਾਸੇ ਕਰਕੇ ਫਿਰ ਤੁਹਾਨੂੰ ਸਾਫ਼ ਕਰਤਾ ਵੀ ਮੈਂ Aam Aadmi Party ਨਾਲ ਖੜਾ ਵਾਂ, Aam Aadmi Party ਦਾ ਸਿਪਾਹੀ ਆ।
ਪਰਮਾਤਮਾ ਚੜ੍ਹਦੀ ਕਲਾ ਰੱਖੂਗਾ ਤੇ ਆਉਣ ਵਾਲੀ ਸਰਕਾਰ ਵੀ ਜਿਹੜੀ ਆ ਉਹ Aam Aadmi Party ਦੀ ਬਣੂਗੀ।
Aam Aadmi Party 'ਚ ਸ਼ਾਮਲ ਹੋਏ ਹੋ ਤੋਂ ਪਹਿਲੇ Congress ਵਾਲੇ ਵੀ ਆ ਕੇ ਗਏ ਨੇ ਘਰੇ।
ਦੇਖੋ, ਮੈਂ ਵਾਰਡ ਨੰਬਰ ਛੇ ਤੋਂ ਕੌਂਸਲਰ ਜਗਦੀਸ਼ ਜਗਦੀਸ਼ ਲਾਲ ਦੀਸ਼ਾ ਅੱਜ Aam Aadmi Party ਦੇ ਵਿੱਚ ਸ਼ਾਮਲ ਹੋਇਆ। ਇਹਦਾ ਵੱਡਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਵੀ ਮੈਂ ਜਿਹੜਾ ਵਾਰਡ ਨੰਬਰ ਛੇ ਦੇ ਜਿਹੜੇ ਵੋਟਰ ਆ, ਮੇਰੇ ਬਾਕੀ ਦੇ ਸਪੋਰਟਰ ਹੈਗੇ ਆ, ਉਹਨਾਂ ਨਾਲ ਵਾਅਦਾ ਕਰਕੇ ਆਇਆ ਸੀਗਾ ਵੀ ਮੈਂ ਜਿਹੜਾ ਵਾਰਡ ਹੈਗਾ ਆਪਣਾ, ਇਹਨੂੰ ਵਧੀਆ ਬਣਾਉਣਾ। ਵਧੀਆ ਵਾਰਡ ਇਹ ਤਦ ਹੀ ਬਣ ਸਕਦਾ ਸੀਗਾ ਜੇ ਉੱਪਰ ਸਰਕਾਰ ਹੋਵੇ ਤੇ Aam Aadmi Party ਦੀ ਸਰਕਾਰ ਹੈਗੀ ਆ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਵੀ ਤੇਰਾ ਕੋਈ ਕੰਮ ਨਹੀਂ ਰੁਕੂਗਾ, ਤੈਨੂੰ ਗਰੰਟਾਂ ਵੀ ਦੇਵਾਂਗੇ, ਤੈਨੂੰ ਸਾਰਾ ਕੁਛ ਹੀ ਦੇਵਾਂਗੇ। ਕਿਉਂ ਮੈਂ ਇੱਕ ਵਾਰਡ ਨੰਬਰ ਛੇ ਦੇ ਜਿਹੜੇ ਵਸਨੀਕ ਹੈਗੇ ਆ, ਉਹਨਾਂ ਨੂੰ ਇੱਕ ਵਾਅਦਾ ਕਰਕੇ ਆਇਆ ਵੀ ਮੈਂ ਸਭ ਤੋਂ ਪਹਿਲਾਂ ਭਾਵੇਂ ਇੱਕੋ ਹੀ ਮੁਹੱਲੇ ਦਾ ਪਾਣੀ ਜਿਹੜਾ ਆ ਦੇਣਾ ਲੋਕਾਂ ਨੂੰ, ਉਹ ਅੰਮ੍ਰਿਤ ਵਰਗਾ ਦੇਣਾ, ਉਹ ਤਦ ਹੀ ਮੈਂ ਦੇ ਸਕਦਾ ਉਹ ਤਦ ਹੀ ਮੈਂ ਦੇ ਸਕਦਾ ਜੇ ਮੇਰੇ ਉੱਤੇ ਕਿਸੇ ਦਾ ਹੱਥ ਹੋਵੇ। ਤੇ ਮੈਂ ਇਸ ਕਰਕੇ ਸਾਰਾ ਪਬਲਿਕ ਦੇ ਹਿੱਤਾਂ ਦੇ ਹਿੱਤਾਂ ਨੂੰ ਦੇਖਦਾ ਹੋਇਆ ਮੈਂ ਅੱਜ ਜਿਹੜੀ Aam Aadmi Party ਜਿਹੜੀ ਇਹ ਜੁਆਇਨ ਕਰ ਲਈ ਆ। ਤੇ ਮੈਂ ਕਹਿੰਦਾ ਵੀ ਪਰਮਾਤਮਾ ਚੜ੍ਹਦੀ ਕਲਾ ਰੱਖੂਗਾ ਤੇ ਆਉਣ ਵਾਲੀ ਸਰਕਾਰ ਵੀ ਜਿਹੜੀ ਆ ਉਹ Aam Aadmi Party ਦੀ ਬਣੂਗੀ।
ਜਿਹੜਾ ਡਿਸੀਜਨ ਆ ਪਹਿਲਾਂ।
ਥੋੜੀ ਦੇਰ ਪਹਿਲੇ ਸੰਜੇ ਤਲਵਾੜ ਵੀ ਆਏ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਅ, ਹਜੇ ਵੀ Congress ਹੋ, ਸਾਡੇ ਬੰਦੇ ਹੋ, ਫੋਨ ਤੇ ਗੱਲਬਾਤ ਹੋਈ ਹੈ।
ਦੇਖੋ, ਬਹੁਤ ਇਮੋਸ਼ਨਲ ਜੁੜੇ ਹੁੰਦੇ ਆ, ਸੰਜੇ ਤਲਵਾੜ ਜੀ ਵੀ ਮੇਰੇ ਭਰਾ ਹੀ ਆ ਤੇ ਪਾਰਟੀਆਂ ਜਿਹੜੀਆਂ ਆ ਉਹ ਅਲੱਗ-ਅਲੱਗ ਆ ਤੇ ਭਰਾ ਭਰਾ ਹੀ ਰਹਿੰਦੇ ਆ। ਸੰਜੇ ਤਲਵਾੜ ਵੀ ਭਾਈ ਆ ਸਾਡੇ, ਇਹ ਮੰਤਰੀ ਸਾਹਿਬ ਜੀ ਸਾਡੇ, ਇਧਰ ਦੋ ਐਮ ਐਲ ਏ ਸਾਡੇ, ਭੋਲਾ ਜੀ, ਪੱਪੀ ਜੀ ਤੇ ਮੋਹੀ ਜੀ, ਸਾਰੇ ਸਤਿਕਾਰਯੋਗ ਆ।
ਮੋਹੀ।
ਉਹਦੇ ਨਾਲ ਹੀ ਸਾਡੇ ਤਲਵਾੜ ਸਾਹਿਬ ਵੀ ਸਤਿਕਾਰਯੋਗ ਆ, ਠੀਕ ਆ। ਤੇ ਇੱਥੇ ਕੋਈ ਮੈਨੂੰ ਕੋਈ ਫਰਕ ਨਹੀਂ ਹੈਗਾ ਵੀ ਕੌਣ ਕੀ ਆ, ਕੌਣ ਕੀ ਆ। ਤੇ ਮੈਂ ਤਾਂ ਸਿਰਫ ਵਾਰਡ ਦੀ ਜਿਹੜਾ ਜੇ Aam Aadmi Party ਮੈਨੂੰ ਮਦਦ ਕਰੂਗੀ ਵਾਰਡ ਦੇ ਵਧੀਆ ਬਣਾਉਣ ਲਈ, ਮੈਂ ਇਹਨਾਂ ਦੇ ਨਾਲ ਸਦਾ ਹੀ ਖੜਾ ਆ। ਜੇ ਨਹੀਂ ਖੜੂਗੇ ਤਾਂ ਮੈਂ ਇਕੱਲਾ ਹੀ ਆ।
ਤਲਵਾਰ ਸਾਹਿਬ ਵੱਲੋਂ ਕਿਹਾ ਜਾਂਦਾ ਸੀ ਵੀ ਦਬਾਅ ਲੱਗਦਾ, ਕਿ ਇਹ ਕਿੰਨੀ ਕੁ ਸੱਚਾਈ ਆ?
ਮੈਨੂੰ ਕਿਸੇ ਦਾ ਕੋਈ ਦਬਾਅ ਨਹੀਂ, ਮੇਰੀ ਆਪਣੀ ਇੱਛਾ ਆ। ਕੋਈ ਮੈਨੂੰ ਕਿਸੇ ਦਾ ਕੋਈ ਦਬਾਅ ਹੈ ਨਹੀਂਗਾ, ਥੋੜਾ ਵੀ ਨਹੀਂ ਹੈਗਾ। ਮੇਰੀ ਆਪਣੀ ਇੱਛਾ ਆ। ਮੈਂ ਇਹ ਦੇਖਣਾ ਕੌਣ ਕੀ ਕਰ ਸਕਦਾ, ਕੌਣ ਕੀ ਨਹੀਂ ਕਰ ਸਕਦਾ। ਮੈਨੂੰ ਲੱਗਿਆ ਵੀ Aam Aadmi ਪਾਰਟੀ ਸਾਥ ਦਊਗੀ ਮੇਰਾ, ਮੈਂ ਇਹਨਾਂ ਦੇ ਨਾਲ ਖੜ ਗਿਆ।
ਸਰ, ਇਦਾਂ ਤਾਂ ਨਹੀਂ ਹੋਊਗਾ ਵੀ ਰਾਜਾ ਵੜਿੰਗ ਜੀ ਆਣਗੇ, ਇਦਾਂ ਤਾਂ ਨਹੀਂ ਹੋਊਗਾ ਰਾਜਾ ਵੜਿੰਗ ਜੀ ਆਣਗੇ, ਹੋ ਸਕਦਾ ਫੇਰ ਤੁਸੀਂ ਤੁਹਾਡੀ ਤੁਹਾਡੇ ਦਬਾਅ ਬਣਗੇ?
ਇਹ ਇਹ ਜਗਦੀਸ਼ ਲਾਲ ਦੀਸ਼ੇ ਦੇ ਜਿਹੜੇ ਫੈਸਲੇ ਆ ਉਹ ਅਟੱਲ ਆ ਉਹ, ਤੇ ਇਹ ਫੈਸਲਿਆਂ ਦੇ ਉੱਤੇ ਖੜਾ ਰਹਿੰਦਾ ਜਗਦੀਸ਼ ਲਾਲ ਦੀਸ਼ੇ ਦਾ।
ਨਹੀਂ, ਤੁਸੀਂ ਹੁਣ ਆਮ ਆਦਮੀ ਪਾਰਟੀ ਦਾ ਲੜ ਫੜ ਚੁੱਕੇ ਹੋ ਪਰਮਾਨੈਂਟ ਪੱਕੇ ਤਰੀਕੇ ਨਾਲ।
ਇੱਕ ਪੱਕੇ ਤੌਰ ਤੇ ਆਪਾਂ Aam Aadmi Party ਦੇ ਵਿੱਚ ਸ਼ਾਮਲ ਹੋ ਗਏ।
ਇੱਧਰ ਆਓ, ਸ਼ਾਂਤੀ ਕਰੋ ਸਰ।
ਹਾਂ, ਹਾਂਜੀ ਸਾਹਿਬ।
ਅ, ਸਰ, ਥੋੜੀ ਦੇਰ ਪਹਿਲਾਂ ਤੁਸੀਂ ਪਾਰਟੀ ਜੁਆਇਨ ਕਰਾਈ ਸੀ ਤੇ ਉਸ ਤੋਂ ਬਾਅਦ ਸੰਜੇ ਤਲਵਾੜ ਸਾਬਕਾ ਐਮਐਲਏ ਪਹੁੰਚਦੇ ਆ ਤੇ ਉਸ ਤੋਂ ਬਾਅਦ ਤੁਸੀਂ ਫਿਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ
ਹਾਂਜੀ ਸਰ।
ਦੇਖੋ, ਜਿਹੜਾ ਹੁਣ ਅਸੀਂ ਆਏ ਆ ਨਾ, ਹੁਣ ਤੇ ਅਸੀਂ ਆਏ ਇੱਕ ਭਰਾਵਾਂ ਦੇ ਤੌਰ ਤੇ।
ਜੀ?
ਜਗਦੀਸ਼ ਲਾਲ ਦੀਸ਼ਾ ਜੀ ਜਦੋਂ ਜੁਆਇਨ ਕੀਤੀ ਆ ਨਾ Aam Aadmi Party ਹੁਣ ਤੋਂ ਕੋਈ ਚਾਰ ਪੰਜ ਘੰਟੇ ਪਹਿਲਾਂ, ਇਹਨਾਂ ਉਦੋਂ ਹੀ ਕਿਹਾ ਸੀ ਕਿ ਵੇਖੋ, ਮੈਂ ਇਹ ਫੈਸਲਾ ਜਿਹੜਾ ਵਾ ਪੂਰਾ ਆਪਦਾ ਦਿਲ ਬੰਨ ਕੇ ਫੈਸਲਾ ਲਿਆ ਵਾ, ਮੈਂ ਟਸ ਤੋਂ ਮਸ ਨਹੀਂ ਹੋਣਾ। ਮੈਨੂੰ ਆਪਦੀ ਵਾਰਡ ਦੀ, ਆਪਦੇ ਇਲਾਕੇ ਦੀ ਡਿਵੈਲਪਮੈਂਟ ਜ਼ਰੂਰੀ ਆ ਤੇ ਉਹ ਡਿਵੈਲਪਮੈਂਟ ਸਰਕਾਰ ਕਰਵਾ ਸਕਦੀ ਆ। ਇਸ ਗੱਲ ਦਾ ਮੈਨੂੰ ਵਾਰਡ ਵਾਸੀ ਵੀ ਕਹਿੰਦੇ ਆ। ਇਹ ਇਹਨਾਂ ਦੇ ਮੂੰਹੋਂ ਜਿਹੜੇ ਬਿਆਨ ਸਨ ਉਹ ਵੀ। ਬਾਕੀ ਮੇਰੇ ਘਰੇ ਹੁਣ ਭਾਵੇਂ ਜਿਹੜਾ ਮਰਜ਼ੀ ਆਈ ਜਾਵੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਲੀਡਰ, ਚਲੋ ਜਿਹੜਾ ਕੋਈ ਆਊਗਾ ਚਾਹ ਪੀ ਜੂਗਾ, ਪਰ ਮੈਂ ਰਹਿਣਾ Aam Aadmi Party ਦੇ ਵਿੱਚ ਹੀ ਆ। ਚਲੋ ਆ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਦਬਾਅ ਪਾਉਣ ਦੀ, ਕਰਨ ਦੀ, ਪਰ ਇਹਨਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਮੈਂ Aam Aadmi Party ਸ਼ਾਮਲ ਹੋ ਗਿਆ, ਮੈਂ ਜਿਹੜਾ ਫੈਸਲਾ ਕੀਤਾ ਉਹ ਫੈਸਲਾ ਵਾਪਸ ਨਹੀਂ ਲੈਣਾ। ਮੈਂ ਲੋਕਾਂ ਦੇ ਹੱਕ ਤੇ ਹਿੱਤ ਜਿਹੜੇ ਆ ਉਹ ਵੇਖਣੇ ਆ। ਮੈਨੂੰ ਲੋਕਾਂ ਨੇ ਜਿਤਾਇਆ, ਮੈਂ ਲੋਕਾਂ ਲਈ ਕੰਮ ਕਰਨਾ। ਹੁਣ ਤੇ ਅਸੀਂ ਜਿਹੜਾ ਆਏ ਆ ਨਾ, ਉਹ ਸਿਰਫ ਸਾਡਾ ਭਰਾ ਬਣਿਆ ਜਗਦੀਸ਼ ਲਾਲ, ਸਾਡੇ ਨਾਲ ਚੱਲਿਆ ਤੇ ਅਸੀਂ ਸਿਰਫ ਪਰਿਵਾਰ ਦੇ ਨਾਲ ਮਿਲਣ ਤੇ ਘਰੋਂ ਚਾਹ ਪਾਣੀ ਪੀਣ ਆਏ ਆ। ਅਸੀਂ ਕਿਹਾ ਵੀ ਚਲੋ ਭਰਾ ਦੇ ਘਰੇ ਜੇ ਦੂਜੀ ਪਾਰਟੀ ਵਾਲੇ ਆਏ ਆ ਤੇ ਅਸੀਂ ਵੀ ਭਰਾ ਦਾ ਮਾਣ ਵਧਾ ਕੇ ਆਈਏ, ਭਰਾ ਦੇ ਕੋਲੋਂ ਹੋ ਕੇ ਆਈਏ। ਜਦੋਂ ਕੋਈ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਆ, ਪਰਿਵਾਰ ਵਾਧਾ ਆ, ਤੇ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਵਿਰੋਧੀ ਹੁੰਦੇ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਪਰਿਵਾਰ ਨੂੰ ਤੋੜੀਏ, ਪਰਿਵਾਰ ਦੇ ਵਿੱਚੋਂ ਜੀ ਖਿੱਚੀਏ। ਪਰ ਮੈਂ ਇਹਨਾਂ ਦੇ ਹੌਸਲੇ ਦੀ ਤੇ ਇਹਨਾਂ ਦੀ ਜ਼ੁਬਾਨ ਦੀ ਦਾਦ ਦਿੰਦਾ। ਇਹ ਜਿੱਥੇ ਹਾਂ ਕਰਕੇ ਆਏ, ਅੱਜ ਵੀ ਉੱਥੇ ਨੇ, ਕੱਲ੍ਹ ਵੀ ਉੱਥੇ ਰਹਿਣਗੇ ਤੇ ਬਾ ਉਮਰ ਮਹਾਰਾਜ ਕਿਰਪਾ ਕਰੇ। Aam Aadmi Party ਇਹੋ ਜਿਹੀ ਪਾਰਟੀ ਆ, ਜਿਹੜਾ ਬੰਦਾ ਮਿਹਨਤ ਕਰਦਾ, ਇਹਦੇ 'ਚ ਇਹ ਨਹੀਂ ਵੇਖਿਆ ਜਾਂਦਾ ਨਵਾਂ ਕੌਣ ਆ, ਪੁਰਾਣਾ ਕੌਣ ਆ, ਜਾਂ ਸੀਨੀਅਰ ਕੌਣ ਆ, ਜੂਨੀਅਰ ਕੌਣ ਆ। Aam Aadmi Party ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਦੇ ਅਸੀਂ ਸਦਾ ਰਿਣੀ ਆ। Aam Aadmi Party ਦੀ ਸੀਨੀਅਰ ਲੀਡਰਸ਼ਿਪ ਇਹ ਵੇਂਹਦੀ ਆ ਮਿਹਨਤੀ ਕੌਣ ਆ, ਕੰਮ ਕੌਣ ਕਰਦਾ, ਲੋਕਾਂ ਦੀ ਸੇਵਾ ਕੌਣ ਕਰਦਾ। ਉਹ ਸੇਵਾ ਦੇ ਅਨੁਸਾਰ ਹੀ ਬੰਦੇ ਨੂੰ ਪਾਰਟੀ ਦੇ ਵਿੱਚ ਵੱਡੇ ਵੱਡੇ ਅਹੁਦੇ ਦਿੱਤੇ ਜਾਂਦੇ ਆ। ਪਾਰਟੀ ਸਰਵੇ ਕਰਾ ਕੇ ਹੀ ਪਹਿਲਾਂ ਐਮਐਲਏ ਦੀਆਂ ਟਿਕਟਾਂ ਦਿੱਤੀਆਂ, ਮੁੜ ਕੇ ਐਮਪੀ ਦੀਆਂ, ਸਰਪੰਚੀਆਂ ਤੱਕ, ਆ ਕੌਂਸਲਰਾਂ ਤੱਕ ਸਰਵੇ ਕਰਾ ਕੇ ਟਿਕਟਾਂ ਦਿੱਤੀਆਂ। ਤੇ ਗਾਂਹ ਵੀ ਜਗਦੀਸ਼ ਲਾਲ ਜੀ ਆਏ ਆ, ਪ੍ਰਮਾਤਮਾ ਕਿਰਪਾ ਕਰੇ ਇਹਨਾਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਮਿਲਣ, ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦੀ ਚੜ੍ਹਦੀ ਕਲਾ ਵਾਲਾ ਹੋਵੇ। Aam Aadmi Party ਦੇ ਵਿੱਚ ਕੋਈ ਧੜਾ ਨਹੀਂ। Aam Aadmi Party ਇੱਕ ਸੁਸਾਇਟੀ ਆ, ਸੇਵਾ ਦਾ ਕੇਂਦਰ ਆ, ਤੇ ਇਹਦੇ 'ਚ ਜਿਹੜਾ ਵੀ ਸੇਵਾ ਕਰੂਗਾ ਉਹ ਵੱਡੇ ਪੱਧਰ ਤੇ, ਵੱਡੇ ਅਹੁਦੇ ਤੇ, ਉੱਚ ਕੁਰਸੀ ਤੇ ਬਹਿ ਕੇ ਲੋਕਾਂ ਦੀ ਸੇਵਾ ਕਰ ਸਕਦਾ।
ਸਰ, ਮੇਅਰ ਦਾ ਐਲਾਨ ਕਦੋਂ ਤੱਕ ਕੀਤਾ ਜਾ ਰਿਹਾ?
ਵੇਖੋ, ਇਹ ਪਾਰਟੀ ਹਾਈ ਕਮਾਂਡ ਦੇ ਫੈਸਲੇ ਆ, ਬਹੁਮਤ ਸਾਡੇ ਕੋਲ ਆ। ਜਲਦੀ ਜਿਹੜਾ Aam Aadmi Party ਦਾ ਮੇਅਰ ਲੋਕਾਂ ਦੇ ਸਾਹਮਣੇ ਹੋਵੇਗਾ। ਲੁਧਿਆਣਾ ਕਾਰਪੋਰੇਸ਼ਨ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਆ, ਵੱਡੀ ਇਨਕਮ ਸੋਰਸ ਹੈ ਇੱਥੇ, ਤੇ ਕਾਰਪੋਰੇਸ਼ਨ ਲੁਧਿਆਣਾ ਜਿਹੜੀ ਆ ਉਹ ਵਿਕਾਸ ਦੇ ਪੱਖੋਂ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਆਵੇਗੀ। ਵਪਾਰੀਆਂ ਦਾ, ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਕਿਸਾਨਾਂ ਦਾ ਇਹ ਧੁਰਾ ਆ ਲੁਧਿਆਣਾ ਸ਼ਹਿਰ ਆ ਜਿਹੜਾ। ਹੌਜ਼ਰੀ, ਸਾਰੇ ਤਰ੍ਹਾਂ ਦੀਆਂ ਕਿਹੜੀ ਚੀਜ਼ ਹੈ ਜਿਹੜੀ ਲੁਧਿਆਣਾ ਸ਼ਹਿਰ ਦੇ ਵਿੱਚ ਕਿਹੜੀ ਚੀਜ਼ ਦੀ ਫੈਕਟਰੀ ਨਹੀਂ ਹੈਗੀ। ਤੇ ਵਪਾਰੀਆਂ ਨੂੰ ਨਾਲ ਲੈ ਕੇ ਚੱਲਾਂਗੇ। ਸਾਡੇ ਕੌਂਸਲਰ ਸਾਹਿਬਾਨ, ਸਾਡੇ mayor, deputy mayor, senior deputy mayor ਸਾਰੇ ਰਲ ਮਿਲ ਕੇ ਲੁਧਿਆਣੇ ਸ਼ਹਿਰ ਦਾ ਵਿਕਾਸ ਕਰਨਗੇ।
ਠੀਕ ਹੈ ਸਰ।
ਹਾਂਜੀ, ਪਹਿਲਾਂ ਫਿਰ ਕਾਹਦੇ ਸੀ?
ਪਹਿਲਾਂ ਜਿਹੜੀ ਪੋਸਟਾਂ ਪਈਆਂ
ਪਹਿਲਾਂ ਪਿਆਰ ਵਧਾਉਣੇ ਗਏ ਸੀਗੇ, ਪਿਆਰ ਵਧਾਇਆ ਜਾਂਦਾ, ਹੁਣ ਸ਼ਾਮਲ ਹੋ ਗਏ।
ਜੀ ਜੀ ਨਹੀਂ, ਫਿਰ Congress ਵੱਲੋਂ ਜਿਹੜਾ ਸ਼ੁਰੂ ਰਿਲੀਜ਼ ਕੀਤੀ ਗਈ ਹੈ
ਤਾਂ ਫੋਟੋ ਵਾਰ ਸ਼ੁਰੂ ਹੋ
ਪਤਾ
ਮੀਡੀਆ ਨੂੰ।
ਰਿਹਾ।
ਜਿਹੜੇ ਜਦੋਂ ਮੈਂ
ਜਦੋਂ ਕੋਈ ਵਧੀਆ ਕੰਮ ਕਰਨ ਲੱਗਦੇ ਆ, ਅੜਿੱਕੇ ਲੱਗਦੇ ਨੇ, ਉਹ ਅੜਿੱਕਾ ਚੱਕਿਆ ਗਿਆ।
ਨਹੀਂ ਜੀ, ਕੀ ਕਹਿਣਾ ਚਾਹੋਗੇ ਸਰ?
ਥੋੜ੍ਹਾ ਪੱਕੇ ਪੱਕੇ ਤੌਰ ਤੇ ਹੁਣ
ਕੀ ਕੀ ਕਹਿਣਾ ਚਾਹੋਗੇ ਸਰ, ਜੋ Congress ਵੱਲੋਂ ਜੋ ਕਲੇਮ ਕੀਤਾ ਗਿਆ ਹੈ,
ਪੱਕੇ ਤੌਰ ਤੇ ਹੁਣ ਜਗਦੀਸ਼ ਲਾਲ ਦੀਸ਼ਾ ਜਿਹੜਾ ਆ, ਉਹ ਆਪ ਪਾਰਟੀ ਦਾ ਹੀ ਤੁਹਾਨੂੰ ਨਜ਼ਰ ਆਊਗਾ, ਹੋਰ ਕਿਸੇ ਪਾਰਟੀ ਦਾ ਨਹੀਂ ਨਜ਼ਰ ਆਊਗਾ।
ਮਤਲਬ ਜਿਹੜੇ ਖੋ- ਜਿਹੜੀ ਫੋਟੋ Congress ਨੇ ਰਿਲੀਜ਼ ਕੀਤੀ ਹੈ, ਉਹ ਦਾਅਵਾ ਕੀਤਾ ਜਾ ਰਿਹਾ, ਉਹ ਕੀ ਹੈ ਸਰ ਦਾਅਵਾ ਜਾਂ Congress ਪਾਰਟੀ ਕਰ ਰਹੀ ਹੈ?
ਕਹਿਣ ਦਾ ਮਤਲਬ ਕੱਲ ਨੂੰ ਵੜਿੰਗ ਸਾਹਿਬ ਆਉਂਦੇ ਆ ਜਾਂ ਕੋਈ ਹੋਰ ਮਨਾਉਣ ਆਉਂਦਾ।
ਕਾਹਦਾ ਜੀ
ਤੁਹਾਡੀ ਸੰਜੇ ਤਲਵਾੜ ਨਾਲ ਫੋਟੋ ਸਰੋਪਾ ਪਾਇਆ।
ਜੇ ਦਾਅਵਾ ਕਹਿੰਦੇ ਕਹਿੰਦੇ ਵਾਪਸੀ, ਘਰ ਵਾਪਸੀ ਹੋਈ ਹੈ,
ਭਰਾ? ਉਹ ਸੰਜੇ ਤਲਵਾੜ ਵੀ ਮੇਰਾ ਭਰਾ ਆ, ਉਹ ਪਾ ਸਕਦਾ ਮੇਰੇ ਸਰੋਪਾ, ਪਾ ਦਿੱਤਾ ਉਹਨੇ, ਹੈਨਾ।
ਮਤਲਬ।
ਤੇ ਹੁਣ ਜਿਹੜਾ ਸਰੋਪਾ ਆ, ਇਹ ਲਾਸਟ ਸਰੋਪਾ ਆ ਇਹ, ਇਹ Aam Aadmi Party ਦਾ ਹੈਗਾ, Aam Aadmi Party ਦਾ ਹੀ ਰਹਿਣਾ ਹੈ।
ਸਰ, ਜਿਵੇਂ ਤੁਹਾਡੇ ਮਹੱਲਾ ਨਿਵਾਸੀ ਵਿੱਚ ਵਿੱਚ ਰੋਸ ਕਰਦੇ ਨੇ ਕਿ ਦੀਸ਼ੇ ਭਾਜੀ ਨੇ ਸਾ- ਅਸੀਂ ਉਹਨਾਂ ਨੂੰ ਜਿਤਾਇਆ ਵੀ ਰੋਸ ਕਰਦੇ, ਉਹਨਾਂ ਨੂੰ ਕਿਵੇਂ ਸੈਟੀਸਫੈਕਸ਼ਨ ਕਰੋਗੇ?
ਕੋਈ ਰੋਸ ਨਹੀਂ ਕਰਦਾ ਮੇਰੇ ਨਾਲ, ਕੋਈ ਮੇਰੇ ਨਾਲ ਗੁੱਸੇ ਨਾਰਾਜ਼ ਨਹੀਂ ਹੈਗਾ,
ਸਾਰੇ
ਸਾਰੇ ਨਾਲ ਨੇ, ਸਾਰੇ ਨਾਲ ਖੜੇ
ਸਾਰੇ ਮੇਰੇ ਨਾਲ ਖੜੇ ਆ, ਸਾਰਿਆਂ ਦੀ ਸਹਿਮਤੀ ਲਈ ਆ,
ਆ, ਸਾਰੀ ਵਾਰਡ ਆ।
ਸਾਰੇ ਵਾਰਡ ਦੇ ਵਾਰਡ ਦੇ
ਸਾਰੇ ਤੁਹਾਡੇ ਵਾਰਡ ਦੇ।
ਸਾਰੀ ਸਾਰਿਆਂ ਦੀ ਸਹਿਮਤੀ ਲਈ ਆ।
ਸਾਰੇ ਆ ਸਰ ਇੱਥੇ
ਤੇ ਬਾਕੀ ਜਿਹੜੇ ਮੇਰੇ ਵੀਰਾਂ ਨੂੰ ਮਾੜਾ ਮੋਟਾ ਕੋਈ ਨਾਰਾਜ਼ਗੀ ਹੋਊਗੀ, ਜਦੋਂ ਇੱਥੇ ਵਾਰਡ ਨੰਬਰ ਛੇ ਦੇ ਵਿਕਾਸ ਹੋਣਗੇ, ਸਾਰਾ ਕੁਝ ਹੋਊਗਾ, ਤੇ ਉਹਨਾਂ ਨੂੰ ਪਤਾ ਆਪੇ ਹੀ ਲੱਗ ਜਾਣਾ ਵੀ ਜਗਦੀਸ਼ ਲਾਲ ਦੀਸ਼ੇ ਦਾ ਫੈਸਲਾ ਜਿਹੜਾ ਸੀ ਉਹ ਬਿਲਕੁਲ ਸਹੀ ਆ।
ਨੱਬੇ ਪਰਸੈਂਟ ਕਹਿੰਦੇ ਭਾਈ ਦੇ ਨਾਲ ਆ, ਦਸ ਪਰਸੈਂਟ ਉਹ ਵੀ ਫੇਰ ਬਣਾ ਲਾਂਗੇ।
ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ Congress ਪਾਰਟੀ ਵਾਲੇ ਪਹੁੰਚੇ ਇੱਥੇ, ਫਿਰ ਤੁਸੀਂ ਵੀ ਪਹੁੰਚੇ ਹੋ ਤੇ ਪਹਿਲਾਂ ਸਰੋਪੇ ਵੀ ਪਏ ਆ ਤੇ ਦੁਬਾਰਾ ਵੀ ਸਰੋਪੇ ਪੈ ਗਏ, ਹੁਣ ਕੀ ਫਾਈਨਲ ਹੋਇਆ?
ਨਹੀਂ, ਕੋਈ ਕੋਈ ਉਹ ਸਰੋਪੇ ਪੈਣ ਵਾਲੀ ਗੱਲ ਨਹੀਂ ਹੈਗੀ। ਸ਼੍ਰੀ ਜਗਦੀਸ਼ ਲਾਲ ਦੀਸ਼ਾ ਜੀ ਜਿਹੜੇ ਬਹੁਤ ਹੀ ਸੂਝਵਾਨ, ਬਹੁਤ ਮਿਹਨਤੀ ਨੇ ਔਰ ਸੇਵਾ ਕਰਦੇ, ਸਮਾਜ ਦੀ ਸੇਵਾ ਕਰਨ ਵਾਲੇ ਨੇ, ਉਹਨਾਂ ਨੇ ਆਪ ਫੈਸਲਾ ਲਿਆ ਵੀ ਮੈਂ Aam Aadmi Party ਜਾ ਕੇ ਸੇਵਾ ਕਰਨਾ ਚਾਹੁੰਦਾ, ਕਿਉਂਕਿ Aam Aadmi Party ਐਸਾ ਧੁਰਾ ਵਾ, ਐਸਾ ਇੱਕ ਮਿਸ਼ਨ ਲੈ ਕੇ ਚੱਲੀ ਆ ਵੀ ਜੋ ਕਿ ਪੂਰੇ ਮਤਲਬ ਕਿ punjab ਨੂੰ, ਪੂਰੇ ਦੇਸ਼ ਨੂੰ ਹੈਲਥ ਔਰ ਐਜੂਕੇਸ਼ਨ ਦੇਣਾ ਚਾਹੁੰਦੀ ਆ ਔਰ ਨੌਜਵਾਨਾਂ ਨੂੰ ਨੌਕਰੀ ਦੇਣਾ ਚਾਹੁੰਦੀ ਆ। ਉਸ ਤੋਂ ਪ੍ਰਭਾਵਿਤ ਹੋ ਕੇ ਇਹ ਇਹ ਦਿਸ਼ਾ ਜੀ Aam Aadmi Party ਸ਼ਾਮਲ ਹੋਏ ਆਪਣੀ ਮਰਜ਼ੀ ਨਾਲ। ਔਰ ਜਦੋਂ ਆਪਾਂ ਕੋਈ ਵਧੀਆ ਕੰਮ ਕਰਨ ਲੱਗਦੇ ਆ, ਕੋਈ ਅੱਛੇ ਵੱਲ ਤੁਰਦੇ ਆ, ਕੋਈ ਤਰੱਕੀ ਵੱਲ ਤੁਰਦੇ ਆ, ਅੜਿੱਕੇ ਜ਼ਰੂਰ ਲੱਗਦੇ ਨੇ। ਉਹ ਅੜਿੱਕਾ ਸੀ, ਇੱਕ ਅੜਿੱਕਾ ਆਇਆ ਸੀਗਾ, ਅੜਿੱਕਾ ਇਹਨਾਂ ਨੇ ਪਾਸੇ ਕਰਕੇ ਫਿਰ ਤੁਹਾਨੂੰ ਸਾਫ਼ ਕਰਤਾ ਵੀ ਮੈਂ Aam Aadmi Party ਨਾਲ ਖੜਾ ਵਾਂ, Aam Aadmi Party ਦਾ ਸਿਪਾਹੀ ਆ। Aam Aadmi Party ਦਾ ਇੱਕੋ ਇੱਕ ਮਕਸਦ ਆ ਇਸ ਇਲਾਕੇ ਦੀ ਡਿਵੈਲਪਮੈਂਟ ਕਰਨੀ ਔਰ ਮੇਰਾ ਮਕਸਦ ਇੱਕੋ ਇੱਕ ਮਿਸ਼ਨ ਆ, ਇਹ punjab ਦੇ ਵਿੱਚ ਜਿਹੜਾ ਮਿਸ਼ਨ ਆ punjab ਨੂੰ ਰੰਗਲਾ punjab ਬਣਾਉਣ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਮਿਸ਼ਨ ਆ, ਸ਼੍ਰੀ ਅਰਵਿੰਦ ਕੇਜਰੀਵਾਲ ਦਾ ਮਿਸ਼ਨ ਆ ਵੀ punjab ਨੂੰ ਰੰਗਲਾ punjab ਬਣਾਉਣਾ, ਤੇ ਮੇਰਾ ਮਿਸ਼ਨ ਆ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ punjab ਦਾ ਹਿੱਸਾ ਬਣਾਉਣਾ। ਤੇ ਉਹ ਅਸੀਂ ਸਾਰੇ ਵਧੀਆ ਸਾਥੀ ਲੈ ਕੇ ਇਸ ਵਿਧਾਨ ਸਭਾ ਹਲਕੇ ਨੂੰ ਉਸ punjab ਰੰਗਲੇ punjab ਦਾ ਹਿੱਸਾ ਬਣਾਵਾਂਗੇ। ਇੱਥੇ ਹੋਰ ਸਕੂਲ ਖੋਲਾਂਗੇ, ਹੋਰ ਆਮ ਆਦਮੀ ਕਲੀਨਿਕ ਖੋਲਾਂਗੇ, ਹੋਰ ਹਸਪੀਟਲ ਖੋਲਾਂਗੇ, ਹੋਰ ਇੱਥੇ ਮਿਲ ਕੇ ਸੜਕਾਂ ਦਾ ਵਧੀਆ ਕੰਮ ਕਰਾਂਗੇ, ਹੋਰ ਪਾਰਕਾਂ ਵਾਸਤੇ ਵਧੀਆ ਕੰਮ ਕਰਾਂਗੇ। ਅੱਜ ਪੌਣੇ ਤਿੰਨ ਸੌ ਕਰੋੜ ਦੇ ਕੰਮ ਚੱਲ ਰਹੇ ਨੇ, ਢਾਈ ਸਾਲ ਬਾਕੀ ਨੇ। ਹੋਰ ਸਾਡੇ ਦੀਸ਼ਾ ਜੀ ਵਰਗੇ ਸਾਡੇ ਹੋਰ ਮਿਹਨਤੀ ਸਮਾਜ ਸੇਵੀ ਸਾਡੇ ਨਾਲ ਆ ਗਏ ਨੇ ਔਰ ਆਉਣ ਵਾਲੇ ਸਮੇਂ 'ਚ ਹਜ਼ਾਰਾਂ ਕਰੋੜ ਰੁਪਈਆ ਹੋਰ ਲਿਆ ਕੇ ਅਸੀਂ ਵਿਧਾਨ ਸਭਾ ਹਲਕਾ ਪਰ ਪੂਰਬੀ ਨੂੰ ਸੁਧਾਰਾਂਗੇ, ਸਮਾਰਾਂਗੇ ਔਰ ਆਪਣਾ ਘਰ ਮਿਲ ਕੇ ਵਧੀਆ ਬਣਾਵਾਂਗੇ।
ਪਰਿਵਾਰ ਪਰਿਵਾਰ ਦੀ ਵੀ ਸਹਿਮਤੀ ਨਾਲ ਹੀ ਆ।
ਸਰ, ਤੁਹਾਡੇ ਵੱਲੋਂ ਇੱਕ ਪੋਸਟ ਪਾਈ ਗਈ ਜੀ, ਹਾਹਾਕਾਰ ਮਚ ਗਈ ਤੁਹਾਡੀ ਪੋਸਟ ਨੇ, ਦਿਸ਼ਾ ਜੀ ਨੇ ਫੋਟੋ ਨੇ।
ਉਹ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਕੋਈ ਵਧੀਆ ਕੰਮ ਕਰਨ ਲੱਗਦੇ ਆ ਉਦੋਂ ਉੜਿੱਕੇ ਬਹੁਤ ਲੱਗਦੇ ਨੇ, ਜਦੋਂ ਕੋਈ ਮਾੜਾ ਕੰਮ ਕਰਦੇ ਉਹ ਉੜਿੱਕੇ ਨਹੀਂ ਲੱਗਦੇ, ਉਹਦਾ ਰਿਜ਼ਲਟ ਬਾਅਦ ਚੋਂ ਮਿਲਦਾ। ਜਦੋਂ ਵਧੀਆ ਕੋਈ ਕੰਮ ਕਰਦੇ ਉੜਿੱਕੇ ਲੱਗਦੇ ਨੇ, ਉਹ ਉੜਿੱਕੇ ਲੱਗਦੇ ਹੁੰਦੇ ਨੇ। ਜਦੋਂ ਇਹ ਉੜਿੱਕੇ ਲੱਗੇ ਸੀ, ਦੀਸ਼ਾ ਜੀ ਨੇ ਤੁਹਾਡੇ ਸਾਹਮਣੇ ਅੜਿੱਕਾ ਦੂਰ ਕਰਕੇ ਸਾਫ਼ ਕਰਤਾ ਵੀ ਮੈਂ Aam Aadmi Party ਦੇ ਨਾਲ ਖੜਾ ਵਾਂ। ਆ ਇੱਕੋ ਇੱਕ ਮਕਸਦ ਆ ਦੀਸ਼ਾ ਜੀ ਦਾ ਵੀ ਮੈਂ ਇਸ ਇਲਾਕੇ ਦੀ ਵਾਰਡ ਦੀ ਜੋ ਮਿਲ ਕੇ ਉਮੀਦ ਰੱਖ ਕੇ ਮੈਨੂੰ ਵੋਟ ਪਾਈ ਆ, ਉਹ ਮਤਲਬ ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਨੀ ਚਾਹੁੰਦਾ। ਉਹਨਾਂ ਵਾਸਤੇ ਮੈਂ ਵੀ ਹਸਪੀਟਲ ਜੋ ਆਮ ਆਦਮੀ ਪਾਰਟੀ ਦਾ ਮਿਸ਼ਨ ਲਿਆਉਣਾ ਚਾਹੁੰਦਾ, ਹੋਰ ਆਮ ਆਦਮੀ ਕਲੀਨਿਕਾਂ ਲਿਆਉਣਾ ਚਾਹੁੰਦਾ, ਹੋਰ ਸਕੂਲ ਬਣਾਉਣਾ ਚਾਹੁੰਦਾ, ਤੇ ਉਹ ਅਸੀਂ ਇਕੱਠੇ ਹੋ ਕੇ ਬਣਾਵਾਂਗੇ।
ਤੋ ਗਰੇਵਾਲ ਸਾਹਿਬ, ਜਿੱਦਾਂ ਮਹਿੰਦਰ ਸਿੰਘ ਭੱਟੀ ਜੀ ਇਹਨਾਂ ਦੇ ਨਾਲ ਇਲੈਕਸ਼ਨ ਲੜੇ ਆ ਬਰਾਬਰ, ਭੱਟੀ ਸਾਹਿਬ ਸਹਿਮਤ ਆ ਜਾਂ ਕਿੱਦਾਂ ਦਿਖੇ ਨਹੀਂ ਹੈਗੇ?
ਉਹ ਸਾਡਾ ਸਾਡਾ ਪਰਿਵਾਰ ਹੈ, ਸਾਡਾ ਪਰਿਵਾਰ ਹੈ, ਉਹਦੇ ਵਿੱਚ ਸਾਰੇ ਸਹਿਮਤ ਨੇ ਤੇ ਮਕਸਦ ਇੱਕੋ ਹੀ ਆ ਵੀ ਅਸੀਂ ਇਕੱਠੇ ਹੋ ਕੇ ਆਪਣਾ ਹਾਊਸ ਬਣਾ ਕੇ ਅਸੀਂ ਇਲਾਕੇ ਦੀ ਸੇਵਾ ਕਰਨੀ ਹੈ। ਜਿਹੜੇ Aam Aadmi Party ਦਾ ਕੋਈ ਵੀ, ਚਾਹੇ ਸਾਡਾ ਸਤਿਕਾਰਯੋਗ ਮਹਿੰਦਰ ਸਿੰਘ ਭੱਟੀ ਨੇ, ਚਾਹੇ ਜਗਦੀਸ਼ ਲਾਲ ਦੀਸ਼ਾ ਜੀ ਨੇ, ਸਭ ਦਾ ਮਿਸ਼ਨ ਇੱਕ ਹੈ ਮਿਸ਼ਨ ਇੱਕ ਆ, punjab ਨੂੰ ਰੰਗਲਾ punjab ਬਣਾਉਣਾ। ਸਾਡਾ ਮਿਸ਼ਨ ਆ ਇਸ ਹਲਕੇ ਨੂੰ ਵਧੀਆ ਬਣਾਉਣਾ, ਵਾਰਡ ਨੰਬਰ ਛੇ ਨੂੰ ਬਣਾਉਣਾ। ਅਸੀਂ ਸਾਰੇ ਇਕੱਠੇ ਹੋ ਕੇ ਰਲ ਕੇ, ਮਹਿੰਦਰ ਭੱਟੀ ਜੀ, ਜਗਦੀਸ਼ਾ ਜੀ, ਹੋਰ ਸਾਰੇ ਸਾਥੀ, ਅਸੀਂ ਇਕੱਠੇ ਹੋ ਕੇ ਰਲ ਕੇ ਇਸ ਨੂੰ ਵਧੀਆ ਬਣਾਵਾਂਗੇ ਔਰ ਇੱਕ ਮਿਸਾਲ ਬਣਾਵਾਂਗੇ ਵਿਧਾਨ ਸਭਾ ਹਲਕਾ ਪੂਰਬੀ ਨੂੰ, ਕਿਤਾਬਾਂ ਵਿੱਚ ਨਹੀਂ ਔਰ ਰਿਕਾਰਡ ਬਣਾਵਾਂਗੇ। ਇਸ ਹਲਕੇ ਦੇ ਵਿੱਚ ਹਰ ਸੁਵਿਧਾ ਦੇਵਾਂਗੇ, ਹਰ ਉਮੀਦ ਪੂਰੀ ਕਰਾਂਗੇ।
ਗਰੇਵਾਲ ਸਾਹਿਬ, ਕਰੋਨਾ ਟਾਈਮ ਦੇ ਵਿੱਚ ਜਗਦੀਸ਼ ਲਾਲ ਦੀਸ਼ਾ ਜੀ ਜਿਹੜੇ ਲਗਾਤਾਰ ਕੰਮ ਦੇ ਵਿੱਚ ਲੋਕਾਂ 'ਚ, ਪਬਲਿਕ 'ਚ ਜੁੜੇ ਰਹੇ ਨੇ। ਦੀਸ਼ਾ ਜੀ ਘੱਟ ਕਹਿੰਦੇ ਸੀ, ਟਰੈਕਟਰ ਵਾਲਾ ਭਾਈ ਜ਼ਿਆਦਾ ਕਹਿੰਦੇ ਸੀ, ਕਿਵੇਂ ਦੇਖਦੇ ਨੇ?
ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ, ਜਗਦੀਸ਼ ਲਾਲ ਦੀਸ਼ਾ ਜੀ ਉਹ ਸ਼ਖਸ ਨੇ, ਉਹ ਸੰਸਥਾ ਨੇ ਔਰ ਇਹ ਸਮਾਜ ਸੇਵੀ ਦੇ ਨਾਂ ਤੇ ਜਾਣੇ ਜਾਂਦੇ ਸੀ। ਅੱਜ ਇਹ ਕੌਂਸਲਰ ਜ਼ਰੂਰ ਬਣੇ ਨੇ, ਪਰ ਕੌਂਸਲਰ ਤੋਂ ਹੀ ਵੱਧ ਕੰਮ ਇਹ ਪਹਿਲਾਂ ਹੀ ਆਲਰੇਡੀ ਚੁੱਕ ਕਰ ਚੁੱਕੇ ਨੇ। ਅੱਜ ਤਾਂ ਹੀ ਲੋਕਾਂ ਨੇ ਕੌਂਸਲਰ ਬਣਾਇਆ ਇਹਨਾਂ ਨੂੰ। ਔਰ ਲੋਕ, punjab ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ, ਜਿਨ੍ਹਾਂ ਨੇ punjab ਦਾ ਪਾਣੀ ਪੀ ਲਿਆ ਤੇ ਉਹਦਾ ਤੋੜ ਕੋਈ ਨਹੀਂ ਹੈਗਾ। ਔਰ ਪੰਜਾਬੀਆਂ ਨੇ ਇਸ ਕਰਕੇ ਇਹਨਾਂ ਨੂੰ ਜਿਤਾਇਆ, ਬਲਕਿ ਵਾਰਡ ਨੰਬਰ ਛੇ ਨੇ ਇਸ ਕਰਕੇ ਜਿਤਾਇਆ, ਤਾਂ ਇਹ ਸਮਾਜ ਦੀ ਸੇਵਾ ਕਰਦੇ ਰਹੇ ਨੇ। ਔਰ ਹੁਣ ਕੌਂਸਲਰ ਬਣ ਕੇ Aam Aadmi Party ਦੇ ਵਿੱਚ ਸਾਥ ਸ਼ਾਮਲ ਹੋ ਕੇ ਅਸੀਂ ਹੋਰ ਇਕੱਠੇ ਹੋ ਕੇ ਔਰ ਪੰਜਾਬੀਆਂ ਦੀ ਜਿਹੜੀ ਉਮੀਦ ਆ ਉਹ ਪੂਰੀ ਕਰਾਂਗੇ।
ਸਾਰੇ ਉਹਨਾਂ ਦੇ ਵਾਰਡ ਦੇ ਉਹਨਾਂ ਦੇ ਸਪੋਰਟਰ, ਵੋਟਰ ਸਾਰੇ ਖੜੇ ਆ। ਸਾਡੇ ਮੰਤਰੀ ਸਾਹਿਬ ਲਾਲਜੀਤ ਭੁੱਲਰ ਜੀ, ਉਹਨਾਂ ਨੂੰ ਆਪਣੇ ਕੰਮ ਆ ਇੱਥੇ, ਉਹ ਆਖਰ punjab ਦੇ ਮੰਤਰੀ ਆ, ਉਹਦੇ ਕਰਕੇ ਉਹ ਆਏ ਹੋਏ ਸੀਗੇ। ਅਸੀਂ ਵੀ ਹੁਣ ਇੱਥੇ ਭੋਲਾ ਜੀ ਦੇ ਕੋਲ ਆਏ ਸੀਗੇ, ਸਾਨੂੰ ਕਹਿੰਦੇ ਵੀ ਇੱਥੇ ਚੱਲੋ, ਅਸੀਂ ਆ ਗਏ ਇੱਥੇ ਦੁਬਾਰਾ। ਕੋਈ ਕਿਸੇ ਨੂੰ, ਤੁਸੀਂ ਵੀ ਮੀਡੀਆ ਚੌਥਾ ਥੰਮ ਹੋ, ਕੋਈ ਕਿਸੇ ਨੂੰ ਲੈ ਕੇ ਆ ਸਕਦਾ ਜ਼ਬਰਦਸਤੀ?
ਨਹੀਂ, ਪਰ ਜਿਹੜੇ ਸੰਜੇ ਤਲਵਾੜ ਹੈ ਸਾਬਕਾ ਐਮਐਲਏ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ Aam Aadmi Party ਵਾਲੇ ਕਹਿੰਦੇ ਸਾਡੇ ਬੰਦੇ ਨਾਲ ਧੱਕਾ ਕਰ ਰਹੇ ਆ।
ਬਈ ਆਪਣਾ ਘਰ ਸੰਭਾਲਣਾ ਪੈਂਦਾ, ਆਪਣੀਆਂ ਨੀਤੀਆਂ ਦੱਸਣੀਆਂ ਪੈਂਦੀਆਂ। ਲੋਕ ਅੱਜ ਉਹਨਾਂ ਤੋਂ ਵਾਰਡ ਦੇ ਵਿੱਚ ਕੋਈ ਚਾਹੁੰਦੇ ਆ ਵੀ ਵਾਰਡ ਦਾ ਵਿਕਾਸ ਹੋਵੇ, ਵਾਰਡ ਅੱਗੇ ਤਰੱਕੀ ਕਰੇ। ਜੇ ਹੁਣ Aam Aadmi Party ਦੀ ਸਰਕਾਰ ਆ, ਉਹ ਚਾਹੁੰਦੇ ਆ ਵੀ ਮੇਰੇ ਵਾਰਡ ਦੇ ਵਿੱਚ ਮੈਨੂੰ ਜਿਹੜੇ ਲੋਕਾਂ ਨੇ ਆਸ਼ੀਰਵਾਦ ਦੇ ਕੇ ਜਿਤਾਇਆ ਵਾ, ਅੱਜ ਅਗਰ ਇਸ ਵਾਰਡ ਦੇ ਉੱਤੇ ਪੈਸੇ ਲੱਗੂਗੇ, ਲੋਕਾਂ ਦਾ ਵਿਕਾਸ ਹੋਊਗਾ, ਤਾਂ ਉਸ ਗੱਲ ਦੇ ਨਾਲ ਉਹ ਸਹਿਮਤ ਆ, ਫਿਰ ਕਿਸੇ ਨੂੰ ਕੀ ਤਕਲੀਫ ਆ?
ਪਰ ਉਹ ਕਹਿੰਦੇ ਪਾਰਟੀ ਨੇ ਤਾਂ ਟਿਕਟ ਤਾਂ Congress ਨੇ ਦਿੱਤੀ ਹੈ, ਝਾੜੂ ਨੇ ਥੋੜੀ ਦਿੱਤੀ ਸੀ।
ਦੇਖੋ, ਉਹਨਾਂ ਦਾ ਆਪਣਾ ਫੈਸਲਾ, ਲੋਕਤੰਤਰ ਆ, ਤਾਂ ਹੀ ਤਾਂ ਲੋਕਤੰਤਰ ਨੂੰ ਮਜ਼ਬੂਤੀ ਕਾਹਦੇ ਲਈ ਕਹਿੰਦੇ ਆ, ਹਰ ਬੰਦੇ ਦਾ ਆਪਣਾ ਫੈਸਲਾ ਲੈਣ ਦਾ ਹੱਕ ਅਧਿਕਾਰ ਆ। ਜੇ ਕੋਈ ਉਹਨਾਂ ਦੇ ਵਿੱਚ ਕਾਨੂੰਨੀ ਗੱਲ ਦੀ ਅੜਚਨ ਆਉਂਦੀ ਆ, ਫਿਰ ਉਹਦੇ ਜਵਾਬ ਦਈਆਂ ਸੀ।
ਨਹੀਂ, ਹੁਣ ਜਗਦੀਸ਼ ਲਾਲ ਦੀਸ਼ਾ ਝਾੜੂ ਦਾ ਕਿ ਉਹਦਾ Congress ਦਾ?
ਨਹੀਂ, ਉਹਨਾਂ ਦਾ ਆਪਣਾ ਫੈਸਲਾ, ਹੁਣੇ ਆ ਰਹੇ ਆ, ਤੁਹਾਨੂੰ ਵੀ ਉਹ ਦੱਸੂਗੇ। ਮੈਂ ਤਾਂ ਤੁਹਾਨੂੰ ਇਹ ਦੱਸ ਰਿਹਾ ਵੀ ਅਸੀਂ ਮੰਤਰੀ ਸਾਹਿਬ ਤੇ ਮੈਂ ਅਸੀਂ ਇਕੱਠੇ ਨਿਕਲੇ ਜਾ ਰਹੇ ਸੀ, ਉਹ ਸਾਨੂੰ ਹੋਇਆ ਭੋਲਾ ਜੀ ਨੇ ਕਿਹਾ ਵੀ ਉੱਥੇ ਆਓ, ਉਹ ਬੰਦਾ ਸ਼ਾਮਲ ਹੋ ਰਿਹਾ, ਉਹਦੇ ਉੱਤੇ ਕੋਈ ਪ੍ਰੈਸ਼ਰ ਬਣ ਰਿਹਾ। ਪਹਿਲਾਂ ਵੀ ਉਹ ਆਪਣੀ ਮਰਜ਼ੀ ਨਾਲ ਸ਼ਾਮਲ ਹੋਏ ਆ ਤੇ ਹੁਣ ਵੀ ਉਹ ਆਪਣੀ ਮਰਜ਼ੀ ਨਾਲ ਤੁਹਾਡੇ ਕੋਲ ਮੀਡੀਆ ਕੋਲ ਰੂਬਰੂ ਹੋਣ ਲੱਗਿਆ, ਉਹਨਾਂ ਨੂੰ ਪੁੱਛ ਲਿਓ।
ਨਹੀਂ, ਫਿਰ ਸੰਜੇ ਤਲਵਾੜ ਨੇ ਐਂਟਰੀ ਕੀਤੀ, ਉਹ ਕਹਿੰਦੇ ਕਾਫੀ ਸਮੇਂ ਮੈਂ ਇਹਨਾਂ ਦੇ ਘਰ ਬੈਠਾ ਰਿਹਾ, ਉਹ ਤੁਹਾਡੇ ਪਾਰਟੀ ਦੇ ਆਰੋਪ ਲਾ ਰਹੇ ਕਿ ਆਪ ਜਿਹੜੀ ਹੈ ਧੱਕਾ ਕਰ ਰਹੀ ਹੈ ਬੰਦੇ ਨਾਲ।
ਦੇਖੋ, ਆਪ ਜੇ ਧੱਕਾ ਕਰਦੀ ਹੁੰਦੀ ਫਿਰ ਹੁਣ ਤੁਸੀਂ ਸਾਰਾ ਮੀਡੀਆ ਖੜੇ ਹੋ, ਹੁਣ ਅਸੀਂ ਤਾਂ ਉੱਥੇ ਪਰੇ ਚੱਲ ਜਾਣਾ, ਮੈਂ ਤਾਂ ਤੁਹਾਡੀ ਆਪਣੀ ਗੱਲ ਦੱਸ ਕੇ ਅਸੀਂ ਉਹ ਪਰੇ ਪਾਰਕ 'ਚ ਖੜ ਜਾਣਾ, ਤੁਹਾਡੇ ਸਾਹਮਣੇ ਆ ਕੇ ਉਹਨਾਂ ਨੇ ਹੀ ਕਹਿਣਾ ਵਾ, ਤੁਸੀਂ ਉਹਨਾਂ ਤੋਂ ਹੀ ਸਵਾਲ ਕਰਨਾ ਨਾ, ਉਹਨਾਂ ਤੋਂ ਹੀ ਜਵਾਬ ਲੈ ਲਿਓ। ਪਰ ਮੈਂ ਤੁਹਾਨੂੰ ਆਪਣੇ ਰਾਹੀਂ ਦੱਸ ਦਿੰਦਾ, ਇਹ Aam Aadmi Party ਹੈ, ਇਹ ਨੀਅਤ ਤੇ ਨੀਤੀ ਨਾਲ ਕੰਮ ਕਰਦੀ ਆ। ਇਹ ਕੋਈ ਕਿਸੇ ਨਾਲ ਧੱਕਾ ਨਹੀਂ, ਕੋਈ ਕਹੋ, ਨਾਲੇ ਲੋਕਤੰਤਰ ਆ, ਤੁਸੀਂ ਚੌਥਾ ਥੰਮ ਹੋ, ਕਿਵੇਂ ਧੱਕਾ ਕਰ ਜੂ ਕੋਈ? ਚਾਹੇ Congress ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਭਾਜਪਾ ਹੋਵੇ, ਚਾਹੇ Aam Aadmi Party ਵੀ ਹੋਵੇ, ਧੱਕਾ ਨਹੀਂ ਹੁੰਦਾ।
ਜਿਵੇਂ ਜਿਵੇਂ ਗਲੀ ਦੇ ਲੋਕ ਇੱਥੇ ਖੜੇ ਜੋ ਰੋਸ ਕਰਦੇ ਨੇ ਕਿ ਵੀ ਦੀਸ਼ੇ ਭਾਜੀ ਨੂੰ ਅਸੀਂ ਜਿਤਾਇਆ, ਵੀ ਉਹਨੇ ਪਾਰਟੀ ਛੱਡ ਕੇ ਇੱਧਰ ਜਾ ਰਹੇ ਨੇ।
ਲੋਕ ਨਹੀਂ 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 ਲੋਕਾਂ ਨੇ ਲੋਕਾਂ ਨੇ ਹੁਣ ਵਿੱਚੋਂ ਸੰਜੇ Congress ਦੇ ਸੰਜੇ ਤਲਵਾੜ ਦੇ ਬੰਦੇ ਜੇ ਕਹੀ ਜਾਣ ਵੀ ਅਸੀਂ ਰੋਸ ਕਰਦੇ ਹਾਂ, ਉਹ Congress ਕਾਹਦਾ ਰੋਸ ਕਰਦੀ ਆ? ਉਹਨਾਂ ਪਹਿਲਾਂ ਹੀ ਇਸ ਵਾਰਡ ਦਾ ਵਿਕਾਸ ਕਰਾ ਲੈਂਦੇ, ਉਹਨਾਂ ਦੇ ਵੀ ਰਾਜ ਰਹੇ ਆ।
ਠੀਕ ਹੈ ਜੀ।
ਸੋ ਦੀਸ਼ਾ ਜੀ ਦੇ
ਉਹ ਉਹ ਕਹਿੰਦੇ
ਅੱਜ
ਆਉਣ ਦੇ ਨਾਲ ਜਿਹੜੀਆਂ ਮੇਅਰ ਦੀਆਂ ਅਟਕਲਾਂ ਵੀ ਸਾਫ਼ ਨਜ਼ਰ ਆ ਰਹੀਆਂ ਹੁਣ ਜੀ।
ਕਿ ਤੁਹਾਡੇ ਤੁਹਾਡੇ ਕਹਿੰਦੇ ਮੇਅਰ ਮੇਅਰ ਨਹੀਂ ਬਣ ਰਿਹਾ ਇਸ ਕਰਕੇ।
ਨਹੀਂ ਨਹੀਂ ਮੇਅਰ ਤਾਂ ਸਾਡਾ ਪਰਸੋਂ ਦਾ ਬਣਿਆ ਪਿਆ ਵਾ, ਉਹ ਤਾਂ ਲਾਈਨ ਲੱਗੀ ਆ ਭਾਜਪਾ ਵਾਲਿਆਂ ਦੀ ਵੀ ਤੇ ਕਾਂਗਰਸੀਆਂ ਦੀ ਵੀ।
ਕਹਿੰਦੇ ਲੋਕਾਂ ਦੇ ਲੋਕ
ਅਸੀਂ ਉਹ ਬੰਦਾ ਲੈਣਾ ਜਿਹੜਾ ਸਾਡੇ ਲੋਕਾਂ ਦਾ ਪਸੰਦ ਵਾਲਾ ਹੋਵੇ ਤੇ ਲੋਕਾਂ ਦੇ ਵਿੱਚ ਵਿਚਰਨ ਵਾਲਾ ਹੋਵੇ ਤੇ ਲੋਕਾਂ ਦਾ ਕੰਮ ਕਰਦਾ ਹੋਵੇ।
ਹੋਰ ਹੋਰ ਕਿੰਨੇ ਕੁ ਅ, ਜਿਹੜੇ ਆ ਪਾਰਸ਼ਦ ਆ, ਉਹਨਾਂ ਦੀ ਐਂਟਰੀ ਹੋ ਰਹੀ ਆ ਆਪ 'ਚ?
ਦਸ ਦਸ ਦੀ ਹੋਰ ਹੋ ਜਾਣੀ ਆ ਕੱਲ ਤੱਕ।
ਦਸ ਦੀ ਹੋ ਰਹੀ ਹੈ।
ਹਾਂ, ਦਸ ਤੁਹਾਨੂੰ ਕੱਲ ਨੂੰ ਦੱਸਾਂਗੇ, ਜਦੋਂ ਦਸ ਆ ਜੂਗੇ ਫਿਰ ਤੁਸੀਂ ਪੁੱਛਿਓ ਵੀ ਕਿਹੜੀ ਪਾਰਟੀ ਚੋਂ ਆਏ ਹੋ।
ਉਹ ਕਿਹੜੀ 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 ਪਾਰਟੀ ਦੇ ਹੋਣਗੇ? ਨਹੀਂ, ਹੁਣ ਕਹਿੰਦੇ ਕਿ ਸਵੇਰੇ ਅ, ਸਵੇਰੇ Congress 'ਚ, ਸ਼ਾਮੀ ਆਪ 'ਚ।
ਦੇਖੋ, ਲੋਕਾਂ ਨੇ ਕੰਮਾਂ 'ਚ ਆਉਣਾ, ਕੰਮ ਜਦੋਂ ਲੋਕ ਦੇਖਦੇ ਆ ਵੀ Aam Aadmi Party ਕਿਹਨਾਂ ਨੇ, ਇਹਨਾਂ ਲੋਕਾਂ ਨੂੰ ਅੱਜ ਇਹ ਤਾਂ ਪੁੱਛਿਆ ਕਰੋ ਵੀ ਕਿਹਨੇ ਅੱਜ ਤੱਕ ਕਿਹੜੀ ਵਾਰਡ ਦੇ ਵਿੱਚ ਦੋ ਸੌ ਗਰੀਬ ਨੂੰ ਦਵਾਈ ਫ੍ਰੀ ਦਿੱਤੀ ਆ? ਦੋ ਦੋ ਚਾਰ ਚਾਰ ਮਹੱਲਾ ਕਲੀਨਿਕ ਖੁੱਲੇ ਆ, ਹਰ ਕੌਂਸਟੀਚੁਐਂਸੀ ਦਸ ਦਸ ਮਹੱਲਾ ਕਲੀਨਿਕ, ਪੰਦਰਾਂ ਪੰਦਰਾਂ। ਤੁਸੀਂ ਤਾਂ ਪੁੱਛਿਆ ਕਰੋ ਇਹਨਾਂ ਨੂੰ ਸਵਾਲ ਵੀ ਜੇ ਤੁਸੀਂ ਕੁਛ ਕੀਤਾ ਹੁੰਦਾ ਅੱਜ ਤੁਹਾਨੂੰ ਇੱਥੇ ਨਾ ਲੋਕ ਬਚਾਉਂਦੇ।
ਤਾਂ ਲੋਕਾਂ ਨੇ ਕਹਿਣਾ ਅਸੀਂ ਦੀਸ਼ੇ ਨੂੰ ਵੋ- ਵੋ- ਪਾਰਟੀ ਨੂੰ ਵੋਟ ਨਹੀਂ ਪਾਈ, ਦੀਸ਼ੇ ਨੂੰ ਵੋਟ ਪਾਈ ਹੈ।
ਅਬੇ ਤਾਂ ਹੀ ਤਾਂ ਅਸੀਂ ਲਿਆ ਲਿਆ ਉਹਨੂੰ, ਲੋਕਾਂ ਦੀ ਪਸੰਦ ਦਾ ਬੰਦਾ ਵਾ।
ਸੇਵਾ ਬਹੁਤ ਕੀਤੀ ਉਹਨਾਂ ਨੇ ਲੋਕ ਨੂੰ।
ਅਸਾਂ ਅਸੀਂ ਨਹੀਂ, ਅਸੀਂ ਮਿਹਨਤ ਵਾਲੇ ਬੰਦੇ ਨੂੰ ਇਹ ਪਸੰਦ ਕਰਦੇ ਹਾਂ। ਅਸੀਂ ਉਹ ਐਵੇਂ ਕਾਗਜ਼ੀ ਭਲਵਾਨ ਨੂੰ ਨਹੀਂ ਰੱਖਦੇ, ਅਸੀਂ ਤਾਂ ਪ੍ਰੈਕਟੀਕਲ ਬੰਦਿਆਂ ਨੂੰ ਰੱਖਦੇ ਹਾਂ।
ਧੰਨਵਾਦ ਜੀ।